ਦੋ ਟੈਗ ਦੁਨੀਆ ਹਰੇਕ ਬੰਦੇ ਨੂੰ ਦਿੰਦੀ ਹੈ ਤੇ ਸੁਣਦੇ ਆ ਉਹ ਕਿਹੜੇ, ਆ ਜੂ ਕਰਾਂ। ਹੋ ਦੁਨੀਆ ਦੇ ਦੰਦੇ ਹੁੰਦੇ ਦੋਨੇ ਪਾਸੇ ਐ, ਬਿਪਤਾ ਪਈ ਤੋਂ ਹੱਸਦੀ ਐ ਹਾਸੇ ਐ। ਓ ਦੁਨੀਆ ਦੇ ਦੰਦੇ ਹੁੰਦੇ ਦੋਵੇਂ ਪਾਸੇ ਐ, ਬਿਪਤਾ ਪਈ ਤੋਂ ਹੱਸਦੀ ਐ ਹਾਸੇ ਐ। ਕਿਸੇ ਦੀ ਤਰੱਕੀ ਭਲਾ ਕੌਣ ਜਰਦਾ, ਕਿਸੇ ਦੀ ਤਰੱਕੀ ਭਲਾ ਕੌਣ ਜਰਦਾ, ਲੋਕ ਮੇਰੇ ਸਾਲੇ ਬੇਈਮਾਨ ਗਿਰੇ ਐ। ਹੋ ਹੋ ਗਿਆ ਕਾਮਯਾਬ ਤਾਂ ਹੰਕਾਰੀ ਕਹਿਣਗੇ, ਫੇਲ ਹੋ ਗਿਆ ਕਹਿਣਗੇ ਨਲਾਇਕ ਸਿਰੇ ਦਾ। ਹੋ ਗਿਆ ਕਾਮਯਾਬ ਤਾਂ ਹੰਕਾਰੀ ਕਹਿੰਦੇ ਆ, ਤੇ ਫੇਲ ਹੋ ਗਿਆ ਕਹਿੰਦੇ ਆ ਨਲਾਇਕ ਸਿਰੇ ਦਾ। ਦੁਨੀਆ ਦੇ ਵੀਰੇ ਦੋਨੇ ਪਾਸੇ, ਹੋ ਦੁਨੀਆ ਦੇ ਦੰਦੇ ਵੀਰੇ ਦੋਨੇ ਪਾਸੇ ਐ, ਬਿਪਤਾ ਪਈ ਤੋਂ ਹੱਸਦੀ ਐ ਹਾਸੇ ਐ। ਦੁਨੀਆ ਦੇ ਦੰਦੇ ਵੀਰੇ ਦੋਵੇਂ ਪਾਸੇ ਐ, ਓਏ ਬਿਪਤਾ ਪਈ ਤੋਂ ਹੱਸਦੀ ਐ ਹਾਸੇ ਐ।